ਕਹਿੰਦੇ ਇੱਕ ਹੈਲੀਕਾਪਟਰ ਤੋਂ ਉਤਰਿਆ ਨਹੀਂ, ਇੱਕ ਹੈਲੀਕਾਪਟਰ ਤੇ ਚੜ੍ਹਿਆ ਨਹੀਂ। ਹੁਣ ਨਾ ਤਾਂ ਤੁਸੀਂ ਚੜ੍ਹਦੇ ਹੋ ਨਾ ਉਤਰਦੇ ਹੋ, ਵਿਚਾਰਾ ਹੈਲੀਕਾਪਟਰ ਬਿਜ਼ੀ ਇੰਨਾ ਕੀਤਾ ਪਿਆ।
ਬਿਲਕੁਲ। ਆਉਂਦੇ ਨੇ ਐ ਚਿੱਟਾ ਕਾਗਜ਼ ਦਿਖਾ ਕੇ ਜੇਬ 'ਚ ਪਾ ਕੇ ਲੈ ਜਾਂਦੇ ਨੇ। ਉਹ ਚਿੱਟਾ ਕਾਗਜ਼ ਦਾ ਕੀ ਹੁੰਦਾ?
ਇਹਦਾ ਐ, ਕਾਂਗਰਸ ਦਾ ਉਵੇਂ, ਅਕਾਲੀਆਂ ਦਾ ਐਵੇਂ, ਇਹਦਾ ਉਵੇਂ, ਬਸ ਇਹ ਕਰਕੇ ਹੀ ਜਾਂਦੇ ਨੇ। ਬਸ ਇੱਕ ਵੀਡੀਓਜ਼ ਬਣ ਜਾਂਦੀਆਂ, ਰੀਲਾਂ ਵਾਇਰਲਸ ਹੋ ਜਾਂਦੀਆਂ। ਕਿਸੇ ਦੇ ਖਿਲਾਫ ਹੋ ਕੀ ਰਿਹਾ? ਕੁਝ ਵੀ ਨਹੀਂ।
ਅਨਮੋਲ ਗਗਨ ਮਾਨ ਜੀ ਦਾ ਬਹੁਤ ਵੱਡਾ ਬਿਆਨ ਆਇਆ ਸੀ, ਸਾਡੀ ਸਰਕਾਰ ਲਿਆਓ, ਅਸੀਂ 5 ਮਿੰਟ 'ਚ ਤੁਹਾਨੂੰ MSP ਲੈ ਕੇ ਦਿਆਂਗੇ।
5 ਮਿੰਟ 'ਚ MSP ਦੇ ਦਾਂ।
ਪੰਜਾਬ 'ਚ ਨਸ਼ਾ ਬਹੁਤ ਵਗਦਾ, ਪੰਜਾਬ 'ਚ ਨਸ਼ੇ ਦਾ ਹੜ੍ਹ ਆ, ਪੰਜਾਬ ਨਸ਼ਾ ਬਹੁਤ ਜ਼ਿਆਦਾ ਪ੍ਰਮੋਟ ਕਰ ਰਿਹਾ।
ਕਿ ਪੰਜਾਬ ਵਾਲੇ ਕਹਿ ਰਹੇ ਨੇ ਹਰਿਆਣੇ ਤੋਂ, ਹਰਿਆਣੇ ਵਾਲੇ ਕਹਿ ਰਹੇ ਨੇ ਪੰਜਾਬ ਤੋਂ, ਦੋਨਾਂ ਦੇ ਕੋਲ ਨਹੀਂ ਹੈਗਾ ਕਿ ਐਲੀਗੇਸ਼ਨ ਲਾਈ ਜੋ ਵੀ ਇੱਧਰੋਂ ਆ ਰਿਹਾ, ਉੱਧਰੋਂ ਆ ਰਿਹਾ, ਉੱਧਰ ਵਾਲੇ ਕਹਿੰਦੇ ਨੇ ਉੱਧਰੋਂ ਆ ਰਿਹਾ, ਉੱਧਰੋਂ ਆ ਰਿਹਾ। ਮੈਂ ਤਾਂ ਇਹ ਕਹਿ ਰਿਹਾ, ਖੇਤੀ ਥੋੜੀ ਕਰਕੇ ਬੈਠਾ ਕੋਈ। ਕੋਈ ਬੰਦਾ ਜੇ ਲੈ ਕੇ ਆ ਰਿਹਾ ਕਿੱਧਰੋਂ, ਜੇ ਉਹਦੇ ਕੋਲ ਕੁਝ ਪਾਵਰ ਹੈ, ਕੋਈ ਪਾਵਰ ਬੈਕਅਪ ਹੈ, ਤਾਂ ਹੀ ਆ ਰਿਹਾ ਨਾ।
ਕਿਹੜਾ ਬੰਦਾ ਕੀ ਕਰ ਰਿਹਾ, ਕਿੱਥੋਂ ਨਸ਼ਾ ਆ ਰਿਹਾ, ਮੈਂ 5 ਮਿੰਟਾਂ 'ਚ ਬੰਦ ਕਰਕੇ ਦਿਖਾਊਂਗਾ। ਉਹ 5 ਮਿੰਟ ਹਜੇ ਤੱਕ ਨਹੀਂ ਹੋਏ।
ਮੈਂ ਤਾਂ ਕਹਿੰਦਾ ਜੀ ਸਾਲ ਬੀਤ ਗਏ, ਤੇ ਜਿਹੜੇ ਵੇਚਣ ਵਾਲੇ ਨੇ, ਉਹ ਜਿਹੜੇ ਤਾਂ ਪੁਰਾਣੇ ਨੇ, ਉਹ ਤਾਂ ਲਾਲਚੀ ਹੋ ਚੁੱਕੇ ਨੇ, ਉਹਨਾਂ ਨੇ ਤਾਂ ਵੇਚਣਾ ਹੀ ਵੇਚਣਾ ਹੈ। ਉਹ ਤਾਂ ਕਹਿਣਗੇ ਠੀਕ ਹੈ ਯਾਰ, ਅਗਲੇ ਕਹਿੰਦੇ ਲੋਕ ਪੀ ਰਹੇ ਨੇ, ਸਾਨੂੰ ਕੀ ਲੋੜ ਹੈ ਪੀਣ, ਅਸੀਂ ਕੋਈ ਧੱਕੇ ਨਾਲ ਥੋੜ੍ਹੀ ਦੇ ਰਹੇ ਹਾਂ। ਉਹਦੀ ਸੰਪਤੀ ਕਿੰਨੀ ਨਿਕਲਦੀ ਹੈ ਵੀ 2000 ਕਰੋੜ ਉੱਥੇ ਹੈ, 5000 ਕਰੋੜ ਉੱਥੇ ਹੈ, 20,000 ਕਰੋੜ ਦੀ ਪ੍ਰਾਪਰਟੀ ਉੱਥੇ ਹੈ, ਕਿੱਥੋਂ ਆਈ ਹੈ ਉਹ?
सब्सक्राइब करें National Buzz और साथ ही दबाएं बेल आइकन।
ਸਤਿ ਸ੍ਰੀ ਅਕਾਲ, National Buzz ਦੇਖ ਰਹੇ ਹੋ ਤੁਸੀਂ ਤੇ ਮੈਂ ਮਹਿਕਦੀਪ ਸਿੰਘ ਦੀਪ ਟਾਕਸ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਗੱਲ ਕਰਾਂਗੇ ਪੰਜਾਬ ਦੇ ਹਾਲਾਤਾਂ ਬਾਰੇ। ਸਰਕਾਰ ਆਈ, ਮਾਨ ਸਾਹਿਬ ਆਏ, ਬਹੁਤ ਸਾਰੀਆਂ ਗੱਲਾਂ ਹੋਈਆਂ, ਬਹੁਤ ਸਾਰੇ ਕਮਿਟਮੈਂਟਸ ਹੋਈਆਂ ਤੇ ਉਹ ਕਮਿਟਮੈਂਟਸ ਕਰਕੇ ਕਾਫੀ ਜ਼ਿਆਦਾ ਟਰੋਲ ਵੀ ਹੋਏ, ਚਾਹੇ ਪਿੱਛੇ ਚੰਨੀ ਸਾਹਿਬ ਦਾ ਬਿਆਨ ਲੈ ਲਈਏ ਜਾਂ ਕਈ ਹੋਰ ਲੈ ਲਈਏ। ਮੇਰੇ ਨਾਲ ਮੇਰੇ ਦੋਸਤ ਪਰਾਗ ਜੀ ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ, ਆਓ ਉਹਨਾਂ ਦਾ ਸਵਾਗਤ। ਸਤਿ ਸ਼੍ਰੀ ਅਕਾਲ ਪਰਾਗ ਬਾਈ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਪਰਾਗ ਬਾਈ, ਅਸਲ 'ਚ ਜਿਹੜਾ ਟੌਪਿਕ ਆ ਨਾ, ਇਹ ਕਦੇ ਵੀ ਨਹੀਂ ਪੁਰਾਣਾ ਹੋ ਸਕਦਾ ਜਿੱਥੋਂ ਤੱਕ ਮੈਨੂੰ ਲੱਗਦਾ ਹਨਾ। ਯਾਰ ਪੰਜਾਬ ਹਮੇਸ਼ਾ ਤੋਂ ਹੀ ਬਹੁਤ ਦੁਖੀ ਰਿਹਾ ਆਪਣੀ ਸਿਆਸਤ ਕਰਕੇ, ਜਾਂ ਪੰਜਾਬ ਦੀ ਸਿਆਸਤ ਵੀ ਕਾਫੀ ਜ਼ਿਆਦਾ ਹੋਰ ਅਲੱਗ ਰਾਜਾਂ ਨਾਲੋਂ ਵੱਖਰੀ ਰਹੀ ਆ। ਇਸ ਵਾਰ ਸਿਆਸਤ ਬਦਲੀ ਸੀ, ਲੋਕਾਂ ਨੇ ਕਾਂਗਰਸ, ਅਕਾਲੀਆਂ ਜਾਂ ਹੋਰਾਂ ਨੂੰ ਛੱਡ ਕੇ ਇੱਕ ਨਵਾਂ ਚੁਣਿਆ, ਬਹੁਤ ਵੱਡੀ ਬਹੁਮਤ ਦੇ ਵਿੱਚ ਇਹਨਾਂ ਨੂੰ ਜਿਤਾਇਆ। ਬਟ ਜਿੰਨੀ ਬਹੁਮਤ ਇਹਨਾਂ ਨੂੰ ਉਸ ਟਾਈਮ ਹਵਾ ਦਿੱਤੀ ਨਾ, ਉਹ ਤੋਂ ਦੁੱਗਣੇ ਤਰੀਕੇ ਨਾਲ ਇਹ ਥੱਲੇ ਜਾ ਰਹੇ ਨੇ। ਇਹਨਾਂ ਦੀਆਂ ਕਈ ਕਮਿਟਮੈਂਟ ਸੀਗੀਆਂ ਜਿਹੜੀਆਂ ਇਹਨਾਂ ਦੇ MPs ਨੇ ਬਹੁਤ ਉੱਪਰ ਉੱਭਰ ਕੇ ਕਹੀਆਂ, ਚਾਹੇ ਉਹ MSP ਨੂੰ ਲੈ ਲਈਏ, ਠੀਕ ਹੈ, ਅਨਮੋਲ ਗਗਨ ਮਾਨ ਜੀ ਦਾ ਬਹੁਤ ਵੱਡਾ ਬਿਆਨ ਆਇਆ ਸੀ, ਸਾਡੀ ਸਰਕਾਰ ਲਿਆਓ, ਅਸੀਂ 5 ਮਿੰਟ 'ਚ ਤੁਹਾਨੂੰ MSP ਲੈ ਕੇ ਦੇਵਾਂਗੇ।
5 ਮਿੰਟ 'ਚ MSP ਦੇ ਦਾਂਗੇ, ਕਹਿੰਦੇ 5 ਮਿੰਟ ਸਿਰਫ।
ਬਿਲਕੁਲ।
ਮੈਨੂੰ ਲੱਗਦਾ ਵੀ ਇੱਧਰ ਤਾਂ ਸਾਲ ਹੀ ਬੀਤ ਚੁੱਕਿਆ ਪੂਰਾ।
ਤੇ ਜਦੋਂ ਗੱਲ ਬੋਲ ਕਹਿੰਦੇ ਨਾ, ਕਹਿੰਦੇ ਬੋਲਣਾ ਤੋਲਣਾ ਚਾਹੀਦਾ ਪਹਿਲਾਂ ਬੋਲਣ ਤੋਂ ਪਹਿਲਾਂ, ਤੇ ਉਹ ਗੱਲ ਉਹ ਬੋਲ ਗਏ ਨਾ, ਤਾਂ ਉਹਨੂੰ ਅੱਜ ਤੱਕ ਖਟਕ ਰਹੀ ਆ।
ਬਾਅਦ ਚ ਕਹਿੰਦੇ ਭਾਵਨਾਵਾਂ ਦੇ ਵਿੱਚ ਬਹਿ ਗਏ ਸੀਗੇ, ਤਾਂ ਨਹੀਂ ਇਹ ਮਤਲਬ ਤੇ ਪੂਰੀ ਸਟੇਟ ਦੇ ਨਾਲ ਖਿਲਵਾੜ ਕਰ ਰਹੇ ਹੋ ਬਾਅਦ 'ਚ।
ਹਾਂ, ਤੁਸੀਂ ਇੰਨੀ ਵੱਡੀ ਸਟੇਟਮੈਂਟ ਦੇ ਰਹੇ ਹੋ। ਠੀਕ ਹੈ, ਸਟੇਟ ਨੇ ਤੁਹਾਨੂੰ ਇੰਨਾ ਪਿਆਰ ਦਿੱਤਾ, ਇੱਕ ਹਰੇਕ ਦੀ ਅੱਖਾਂ 'ਚ ਨਾ ਇੱਕ ਜੀ,
ਤੁਸੀਂ ਇਹ ਕਹਿ ਸਕਦੇ ਹੋ ਕਿ ਆਪਾਂ ਇਸ ਇਸ ਚੀਜ਼ ਤੇ ਇਹ ਕੰਮ ਕਰਾ ਦਾਂਗੇ, ਇਹ ਨਹੀਂ ਕਹਿ ਸਕਦੇ ਵੀ ਸਾਰੀਆਂ ਚੀਜ਼ਾਂ ਤੇ MSP ਦਵਾ ਦਾਂਗੇ।
ਠੀਕ ਆ। ਇਹ ਤੋਂ ਬਾਅਦ ਇੱਕ ਕਮਿਟਮੈਂਟ ਸੀ ਕਿ ਹਰ ਇੱਕ ਔਰਤ ਨੂੰ ਹਜ਼ਾਰ ਹਜ਼ਾਰ ਰੁਪਇਆ I think ਦੇਵਾਂਗੇ, ਤਾਂ ਉਹ ਨਹੀਂ ਕਿਤੇ ਦਿਖਿਆ। ਪਹਿਲਾਂ ਕਹਿੰਦੇ ਸੀ ਬਿਜਲੀ ਫ੍ਰੀ ਦੇਵਾਂਗੇ, ਉਹ ਵੀ ਬਹੁਤ ਜ਼ਿਆਦਾ ਜਾਣਿਆਂ ਨੂੰ ਬਿੱਲ ਆਏ। ਉਹ ਤੋਂ ਬਾਅਦ ਕੀ ਹੋਇਆ ਕਿ ਅਸੀਂ ਇਹਨਾਂ ਨੇ ਇੱਕ ਲਿਮਟ ਰੱਖਤੀ ਕਿ ਇੰਨੀ ਯੂਨਿਟ ਫ੍ਰੀ ਹੋਣਗੀਆਂ, ਚਲੋ ਉਹ ਵੀ ਲੋਕਾਂ ਨੇ ਮੰਨ ਲਿਆ। ਪਰ ਐਂਡ 'ਚ ਇੱਕ ਜਿਹੜਾ ਸਭ ਤੋਂ ਵੱਡੀ ਕਮਿਟਮੈਂਟ ਜੋ ਪੰਜਾਬ ਨੂੰ ਅਸਲ 'ਚ ਚਾਹੀਦੀ ਸੀ, ਜੋ ਪੰਜਾਬ ਅੱਜ ਵੀ ਮੰਗਦਾ ਆ, ਜਿਹੜਾ ਪੰਜਾਬ ਦੇ ਉੱਤੇ ਇੱਕ ਦਾਗ ਲਾਇਆ ਹੋਇਆ ਨਾ ਸਰਕਾਰਾਂ ਨੇ, ਸੋਸ਼ਲ ਮੀਡੀਆ ਨੇ ਜਾਂ ਹੋਰਾਂ ਨੇ, ਕਿ ਪੰਜਾਬ 'ਚ ਨਸ਼ਾ ਬਹੁਤ ਵਗਦਾ, ਪੰਜਾਬ 'ਚ ਨਸ਼ੇ ਦਾ ਹੜ੍ਹ ਆ, ਪੰਜਾਬ ਨਸ਼ਾ ਬਹੁਤ ਜ਼ਿਆਦਾ ਪ੍ਰਮੋਟ ਕਰ ਰਿਹਾ।
ਜੀ।
ਠੀਕ ਹੈ
ਇਹਦੇ 'ਚ ਪਤਾ ਕੀ ਹੈ ਮਹਿਕਦੀਪ ਜੀ, ਮੈਂ ਦੱਸਾਂ ਇੱਕ ਗੱਲ, ਮੈਂ ਫੇਰ ਦੁਬਾਰਾ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਲੋਕਾਂ ਨੂੰ ਸੋਚ ਬਦਲਣੀ ਚਾਹੀਦੀ ਹੈ ਆਪਣੀ, ਕਿ ਉਹੀ ਕੀ ਐਲੀਗੇਸ਼ਨ ਲਾਈ ਜਾਓ ਵੀ ਇੱਧਰੋਂ ਆ ਰਿਹਾ, ਉੱਧਰੋਂ ਆ ਰਿਹਾ, ਉੱਧਰ ਵਾਲੇ ਕਹਿੰਦੇ ਨੇ ਉੱਧਰੋਂ ਆ ਰਿਹਾ, ਉੱਧਰੋਂ ਆ ਰਿਹਾ।
ਜੀ।
ਮੈਂ ਤਾਂ ਇਹ ਕਹਿ ਰਿਹਾ, ਖੇਤੀ ਥੋੜ੍ਹੀ ਕਰਕੇ ਬੈਠਾ ਕੋਈ।
ਹੂੰ।
ਕੋਈ ਬੰਦਾ ਜੇ ਲੈ ਕੇ ਆ ਰਿਹਾ ਕਿੱਧਰੋਂ, ਜੇ ਉਹਦੇ ਕੋਲ ਕੁਝ ਪਾਵਰ ਹੈ, ਕੋਈ ਪਾਵਰ ਬੈਕਅਪ ਹੈ, ਤਾਂ ਹੀ ਆ ਰਿਹਾ ਨਾ।
ਅੱਛਾ, ਪਹਿਲਾਂ ਗੱਲ ਹੁੰਦੀ ਸੀ ਕਿ ਪੰਜਾਬ 'ਚ ਚਿੱਟਾ ਬਹੁਤ ਵਿਕਦਾ, ਠੀਕ ਆ, ਤੇ ਚਿੱਟਾ ਪਕਾਉਣੇ ਵਾਲਾ ਵੀ ਮਾਨ ਸਾਹਿਬ ਉਹਨਾਂ ਨੇ ਵੀ ਨਾਮ ਲਏ, ਕਈਆਂ ਨੇ ਲਏ, ਜਿਹ 'ਚੋਂ ਵਿਕਰਮ ਮਜੀਠੀਆ ਉਹਨਾਂ ਨੂੰ ਮੂਹਰੇ ਕਰਿਆ ਗਿਆ ਵੀ ਹਾਂ ਇਹ ਨਸ਼ੇ ਬਕਾਉਂਦੇ ਨੇ ਜਾਂ ਅਕਾਲੀ ਦਲ ਨਸ਼ੇ ਬਕਾਉਂਦਾ ਗਾ, ਉਹਨਾਂ ਦੇ ਵੀ ਕੇਸ ਕੂਸ ਹੋਏ, ਉਹਨਾਂ 'ਚੋਂ ਵੀ ਉਹ ਚੱਲਦੇ ਪਏ, ਬਰੀ ਹੋ ਗਏ, ਕੁਛ ਵੀ ਆ, ਠੀਕ ਆ।
ਕੇਸ ਹੋਏ ਇਨ ਦਾ ਸੈਂਸ ਕੁਝ ਮਿਲਿਆ ਹੋਣਾ ਤਾਂ ਹੀ ਕੇਸ ਚੱਲਿਆ।
ਠੀਕ ਆ, ਉਹਨਾਂ 'ਚੋਂ ਵੀ ਕੁਛ ਉਹ ਨਿਕਲਿਆ ਹੀ ਨਹੀਂ ਕੁਛ।
ਤੁਸੀਂ ਦੇਖੋ ਨਾ, ਚਾਹੇ ਨਾ ਕੁਝ ਨਿਕਲਿਆ, ਪਾਵਰ ਹੈ ਨਾ।
ਤੁਸੀਂ ਉਸ ਟਾਈਮ ਤੁਸੀਂ ਕਿਹਾ ਸੀ ਮੈਨੂੰ ਪਤਾ ਕਿਹੜਾ ਬੰਦਾ ਕੀ ਕਰ ਰਿਹਾ, ਕਿੱਥੋਂ ਨਸ਼ਾ ਆ ਰਿਹਾ, ਮੈਂ 5 ਮਿੰਟਾਂ 'ਚ ਬੰਦ ਕਰਕੇ ਦਿਖਾਊਂਗਾ। ਉਹ 5 ਮਿੰਟ ਹਜੇ ਤੱਕ ਨਹੀਂ ਹੋਏ।
ਮੈਂ ਤਾਂ ਕਹਿੰਦਾ ਜੀ ਸਾਲ ਬੀਤ ਗਏ,
ਠੀਕ ਹੈ, ਕਰੋਨਾ ਦਾ ਟਾਈਮ ਆਇਆ, ਕਰੋਨਾ ਦੇ ਵਿੱਚ ਵਿੱਚ ਵੀ ਕੀ ਦੇਖਿਆ, ਸਾਰਾ ਕੁਝ ਬੰਦ ਸੀ, ਪਰ ਠੇਕੇ ਨਹੀਂ ਬੰਦ ਹੋਏ।
ਠੇਕੇ ਨਹੀਂ ਬੰਦ ਹੋਏ।
ਮੈਡੀਕਲ ਸਟੋਰਸ ਤੱਕ ਦੀ ਟਾਈਮਿੰਗ ਸੀ ਬਾਈ, ਜਿਹਦੀ ਉਸ ਟਾਈਮ ਸਭ ਤੋਂ ਜ਼ਿਆਦਾ ਜ਼ਰੂਰਤ ਸੀ। ਯਾਰ ਤੁਸੀਂ ਉਹਨਾਂ ਨੂੰ ਬੰਦ ਕਰ ਸਕਦੇ ਹੋ, ਜੇ ਕਿਸੇ ਨੂੰ ਐਮਰਜੈਂਸੀ ਆ, ਅਗਲਾ ਜਾਂਦਾ ਤਾਂ ਨਾ ਜੀ ਸਾਡੀ ਟਾਈਮਿੰਗ ਆਫ ਆ, ਮੈਡੀਕਲ ਬੰਦ ਆ। ਠੇਕੇ ਤੁਸੀਂ 24-24 ਘੰਟੇ ਚਲਾ ਲਏ।
ਗੌਰਮੈਂਟ ਨੇ ਇਹ ਦੇਖ ਲਿਆ ਬਈ ਹਾਂ, ਕੰਮ ਜਿਹੜੇ ਬੰਦੇ ਡੇਲੀ, ਹੁਣ ਵਿੱਚ ਮੈਂ ਵੀ ਸੀਗਾ, ਮੈਂ ਜਦੋਂ ਅਸੀਂ ਬਾਹਰ ਫੀਲਡ 'ਚ ਜਾਂਦੇ ਰਹੇ ਹਾਂ ਉੱਥੇ, ਤੇ ਕਾਫੀ ਘਰ ਐਸੇ ਨੇ ਕਿ ਜਿਨ੍ਹਾਂ ਨੂੰ, ਚਲੋ ਸਹੀ ਦੱਸਾਂ ਤੇ ਮਜ਼ਾ ਬਹੁਤ ਆਉਂਦਾ ਕਿਸੇ ਨੂੰ ਰੋਟੀ ਖਵਾ ਕੇ।
ਜੀ ਬਿਲਕੁਲ, ਸਕੂਨ ਮਿਲਦਾ।
ਐਕਚੁਅਲੀ ਜਿਹੜੀ ਦੁਆ, ਉਹ ਸਕੂਨ ਮਿਲਦਾ ਦਿਲ ਨੂੰ, ਵੈਸੇ ਤਸੱਲੀ ਮਿਲ ਜਾਂਦੀ ਹੈ। ਕਈ ਡਰਾਈਵਰਸ ਐਸੇ ਜਿਹੜੇ ਵਿਚਾਰੇ ਅਦਰ ਸਟੇਟਸ ਦੇ ਵਿੱਚੋਂ ਸੀਗੇ, ਉਹ ਫਸੇ ਹੋਏ ਸੀ, ਉਹਨਾਂ ਨੂੰ ਜਾਣ ਨਹੀਂ ਦਿੱਤਾ ਗਿਆ।
ਹੂੰ
ਚਲੋ ਇਹ ਤਾਂ ਭਲਾ ਹੋਵੇ ਲੋਕਾਂ ਦਾ ਜਿਨ੍ਹਾਂ ਨੇ ਲੰਗਰ ਚਲਾਏ ਆ, ਗੱਡੀ ਚੱਕ ਕੇ ਆਪਦੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਰੋਟੀ ਵਰਤਾਈ, ਵੀ ਭੁੱਖੇ ਰਹਿਣ ਨਹੀਂ ਦਿੱਤਾ ਕਿਸੇ ਨੂੰ।
ਹੂੰ
ਪਰ ਇਹ ਚੀਜ਼ ਹੁਣ ਠੇਕੇ ਦੀ ਕਮਾਈ ਨਹੀਂ ਬੰਦ ਕੀਤੀ ਕਿਸੇ ਨੇ, ਠੀਕ ਹੈ, ਪਰ ਜਿਹੜਾ ਦਿਹਾੜੀਦਾਰ, ਹਾਂ ਜੇ ਗਵਰਨਮੈਂਟ ਕੋਲ ਹੀ ਜਾਣੀ ਹੈ ਨਾ, ਜਿਹੜਾ ਦਿਹਾੜੀਦਾਰ ਬੰਦਾ ਉਹ ਤਾਂ ਵਿਚਾਰਾ ਚਲਾ ਗਿਆ, ਉਹ ਕਿੱਥੇ ਗਿਆ?
ਉਹਦੀ ਕਮਾਈ ਜਾਣੀ ਕਿਹਦੇ ਕੋਲ ਆ? ਜਾਣੀ ਤਾਂ ਸਰਕਾਰ ਕੋਲੇ ਆ। ਬਿਲਕੁਲ ਬਿਲਕੁਲ।
ਹੁਣ ਜੇ ਇੱਕ ਬੰਦਾ ਸਵੇਰੇ 500 ਦਿਹਾੜੀ ਨਹੀਂ ਕਰੇਗਾ, ਸ਼ਾਮ ਨੂੰ ਚੁੱਲ੍ਹਾ ਨਹੀਂ ਜਲਦਾ ਕਈ ਵਾਰੀ।
ਹੂੰ
ਇਹ ਗੱਲਾਂ ਨੇ ਜੀ। ਅੱਜ ਹਰੇਕ ਬੰਦੇ ਕੋਲ ਗੱਡੀ ਹੈ, ਹਰੇਕ ਬੰਦੇ ਕੋਲ ਰੁਜ਼ਗਾਰ ਹੈ। ਬੜੇ ਲੋਕ ਨੇ ਜਿਹੜੇ ਬੇਰੋਜ਼ਗਾਰ ਬੈਠੇ ਨੇ, ਉਹ ਸਿਫਾਰਿਸ਼ ਦੇ ਬਗੈਰ ਕੋਈ ਜੌਬ ਹੀ ਨਹੀਂ ਦਿੰਦਾ ਉੱਥੇ।
ਬਾਈ ਅਕਾਲੀ ਦਾ
ਸਿਫਾਰਿਸ਼ ਹੋਏ, ਪੈਸਾ ਹੋਏ ਤਾਂ ਜੌਬ ਮਿਲਦੀ ਹੈ ਸਰਕਾਰੀ, ਚਾਹੇ ਸਰਕਾਰੀ ਪ੍ਰਾਈਵੇਟ ਵੀ ਚਲੇ ਜਾਓ।
ਬਿਲਕੁਲ ਬਿਲਕੁਲ ਬਿਲਕੁਲ
ਪ੍ਰਾਈਵੇਟ ਨੌਕਰੀ 'ਚ ਕਿੰਨਾ ਪੈਸਾ, ਤਨਖਾਹ ਕਿੰਨੀ ਹੈ?
ਜੀ।
10,000, 12,000, 15,000।
ਬਾਈ ਕਈ ਜਗ੍ਹਾ ਤੇ ਤਾਂ ਇਹ ਚੀਜ਼ਾਂ ਦੇਖੀਆਂ ਜਾਂਦੀਆਂ ਨੇ ਕਿ ਸਰਕਾਰੀ ਬੰਦੇ ਜਿਨ੍ਹਾਂ ਦੀਆਂ ਲੱਖ ਲੱਖ 80-80 ਹਜ਼ਾਰ ਤਨਖਾਹਾਂ ਨੇ, ਉਹਨਾਂ ਨੇ ਅੱਗੇ ਬੰਦੇ ਰੱਖੇ ਹੋਏ ਨੇ ਆਪਣਾ ਕੰਮ ਕਰਨ ਲਈ, ਕਿੰਨੇ ਤੇ 8,000 10,000, ਤੇ ਆਪ ਬੰਦੇ ਬਾਹਰ ਕਿਤੇ ਦੁਕਾਨ ਖੋਲੀ ਬੈਠੇ ਨੇ ਜਾਂ ਕੁਝ ਹੋਰ ਕਰ ਰਹੇ ਨੇ।
ਬੈਠੇ ਬੈਠੇ 60,000 ਕਮਾ ਰਹੇ ਨੇ।
ਉਹ ਘਰੇ ਵਿਹਲਾ ਬੈਠਾ ਬੰਦਾ 60-70 ਹਜ਼ਾਰ ਕਮਾ ਰਿਹਾ, ਅੱਗੇ ਜਿਹਨੂੰ ਅਸਲ 'ਚ ਲੋੜ ਆ, ਜਿਹੜਾ ਅਸਲ ਕੰਮ ਕਰ ਰਿਹਾ, ਉਹਨੂੰ 8-10 ਹਜ਼ਾਰ ਰੁਪਇਆ ਦੇ ਕੇ ਤੇ ਆਪਣਾ ਉਹਨੇ ਅਲੱਗ ਬਿਜ਼ਨਸ ਵੀ ਖੋਲਿਆ ਹੋਇਆ, ਉਹ ਤਾਂ ਸਾਰਾ ਕੁਝ ਸੈਟਲ ਆ ਨਾ।
ਤੁਸੀਂ ਇੱਕ ਪਹਿਲਾਂ ਨਸ਼ੇ ਦੀ ਗੱਲ ਕਰ ਰਹੇ ਸੀਗੇ ਨਾ, ਉਹਦੇ 'ਚ ਵੀ ਇੱਕ ਚੀਜ਼ ਹੈ। ਹੁਣ ਮੰਨੋ ਮੇਰੇ ਕੋਲ ਬੇਰੋਜ਼ਗਾਰੀ ਹੈ, ਮੇਰੇ ਕੋਲ ਬੇਰੋਜ਼ਗਾਰੀ ਇੰਨੇ ਕੁ ਲੈਵਲ 'ਤੇ ਹੈ ਕਿ ਮੈਂ ਮਤਲਬ ਕੁਛ ਵੀ ਕਰਾਂਗਾ ਰੋਟੀ ਵਾਸਤੇ, ਕੁਛ ਵੀ, ਮਤਲਬ ਕੁਛ ਵੀ।
ਹੂੰ ਹੂੰ ਬਿਲਕੁਲ
ਹੁਣ ਜੇ ਇੱਕ ਬੰਦਾ ਕਹਦੇ ਯਾਰ ਫਲਾਣੀ ਜਗ੍ਹਾ 'ਤੇ ਯਾਰ ਦਾਰੂ ਸਸਤੀ ਮਿਲ ਜਾਂਦੀ ਹੈ, ਵੀ ਤੂੰ ਉੱਥੋਂ ਲਿਆ ਕੇ ਐਂ ਕਰਕੇ ਵੇਚ, ਤੈਨੂੰ 200 ਰੁਪਇਆ ਬਚ ਜਾਇਆ ਕਰੇਗਾ, ਮੈਂ ਨਹੀਂ ਕਰਾਂਗਾ।
ਬਿਲਕੁਲ।
ਮੇਰੇ ਢਿੱਡ ਦਾ ਸਵਾਲ ਹੈ।
ਹੂੰ
ਮੇਰੇ ਹਿਸਾਬ ਨਾਲ ਜੇ ਬੇਰੋਜ਼ਗਾਰੀ ਵੀ ਇੱਕ ਲੈਵਲ 'ਤੇ ਖਤਮ ਹੋਵੇ, ਤੇ ਜਿਹੜੇ ਵੇਚਣ ਵਾਲੇ ਨੇ, ਉਹ ਜਿਹੜੇ ਤਾਂ ਪੁਰਾਣੇ ਨੇ, ਉਹ ਤਾਂ ਲਾਲਚੀ ਹੋ ਚੁੱਕੇ ਨੇ, ਉਹਨਾਂ ਨੇ ਤਾਂ ਵੇਚਣਾ ਹੀ ਵੇਚਣਾ ਹੈ। ਉਹ ਤਾਂ ਕਹਿਣਗੇ ਠੀਕ ਹੈ ਯਾਰ, ਅਗਲੇ ਕਹਿੰਦੇ ਲੋਕ ਪੀ ਰਹੇ ਨੇ, ਸਾਨੂੰ ਕੀ ਲੋੜ ਹੈ ਪੀਣ, ਅਸੀਂ ਕੋਈ ਧੱਕੇ ਨਾਲ ਥੋੜ੍ਹੀ ਦੇ ਰਹੇ ਹਾਂ। ਪਰ ਤੁਸੀਂ ਪਹਿਲਾਂ ਫ੍ਰੀ 'ਚ ਪਿਲਾ ਕੇ ਲੱਤ ਲਾਤੀ ਨਾ ਕਿਸੇ ਨੂੰ, ਹੁਣ ਬਾਅਦ 'ਚ ਦਿਹਾੜੀ ਕਰਕੇ ਰੋਟੀ ਨਹੀਂ ਖਾਂਦਾ ਬੰਦਾ, ਸ਼ਾਮ ਨੂੰ ਕਹਿੰਦਾ ਚੱਲ ਯਾਰ ਮੈਂ ਬੋਤਲ ਲੈ ਲਾਂ, ਉੱਥੋਂ 100 ਰੁਪਏ ਸਸਤੀ ਮਿਲ ਰਹੀ ਹੈ, ਮੈਂ ਚਿੱਟਾ ਲੈ ਲਾਂ, ਉੱਥੇ 50 ਰੁਪਏ ਸਸਤਾ ਮਿਲ ਰਿਹਾ।
ਬਿਲਕੁਲ ਬਾਈ, ਮੈਂ ਨਾ ਇੱਕ ਕਮਿਟਮੈਂਟ ਤੇ ਆਉਣਾ।
ਇਹ ਹੈ, ਹੋਰ ਕੀ ਹੈ। ਅਤੇ ਇਹਨਾਂ ਨਸ਼ਿਆਂ ਦੇ ਵਿੱਚ ਵੀ ਜਿਹੜਾ ਸਸਤੇ ਕਹਿੰਦੇ ਨੇ ਨਾ ਵੀ ਮਹਿੰਗਾ ਰੋਵੇ ਇੱਕੋ ਵਾਰ, ਸਸਤਾ ਰੋਵੇ ਬਾਰ-ਬਾਰ।
ਜੀ ਜੀ,
ਸਸਤਾ ਨਸ਼ਾ ਕਰਕੇ ਬੰਦਾ ਜਲਦੀ ਕਿਉਂ ਮਰਦਾ, ਉਹਨੂੰ ਦੌਰੇ ਪੈਂਦੇ ਨੇ। ਉਹ ਨਸ਼ਿਆਂ ਦੇ ਵਿੱਚ ਵੀ ਕੈਮੀਕਲਸ ਨੇ ਬੜੇ ਸਾਰੇ, ਮਤਲਬ ਕਿ ਇੱਕ ਓਰੀਜਨਲ ਚੀਜ਼ ਨੂੰ, ਮਤਲਬ ਕਿ ਥੋੜ੍ਹੀ ਚੀਜ਼ ਨੂੰ ਵਧਾਉਣ ਵਾਸਤੇ ਬਹੁਤ ਸਾਰੇ ਕੈਮੀਕਲਸ ਨੇ, ਲੋਕਾਂ ਨੂੰ ਇਸ ਗੱਲ ਦਾ ਨਹੀਂ ਪਤਾ।
ਬਹੁਤ ਜ਼ਿਆਦਾ। ਮੈਂ ਕਹਿੰਦਾ ਪਹਿਲਾਂ ਕਹਿੰਦੇ ਸੀ, ਕਹਿੰਦੇ ਅਕਾਲੀ ਦਲ ਦੇ ਟਾਈਮ ਜਦੋਂ ਅਕਾਲੀਆਂ ਦੀ ਸਰਕਾਰ ਸੀ, ਬਾਦਲ ਉਹਨਾਂ ਦੀ ਸਰਕਾਰ ਸੀ, ਕਹਿੰਦੇ ਵੀ ਨਸ਼ਾ ਬਹੁਤ ਜ਼ਿਆਦਾ। ਚਲੋ ਮੰਨਿਆ, ਉਸ ਟਾਈਮ ਇਹਨਾਂ ਨੂੰ ਰੋਕਣ ਦੇ ਲਈ ਜਾਂ ਇਹਨਾਂ ਨੂੰ ਭੰਡਣ ਦੇ ਲਈ ਬਹੁਤ ਸਾਰੀਆਂ ਵੀਡੀਓਜ਼ ਰੋਜ਼ ਸੋਸ਼ਲ ਮੀਡੀਆ 'ਤੇ ਦੇਖਦੇ ਸੀ ਆਪਾਂ ਨਾ, ਚਾਹੇ ਉਹ ਭੰਡ ਕਰਦੇ ਸੀ ਕੁਛ ਨਾ ਕੁਛ, ਚਾਹੇ ਕੋਈ ਨਾ ਕੋਈ ਵੀਡੀਓ ਬਣਾ ਕੇ ਕੁਛ ਨਾ ਕੁਛ। ਅੱਜ ਉਹ ਬਹੁਤ ਚੀਜ਼ਾਂ ਘੱਟ ਗਈਆਂ। ਕੀ ਗੱਲ ਅੱਜ ਕੱਲ੍ਹ ਕਿਤੇ ਨਾ ਕਿਤੇ ਵੈਸੇ ਸਹੀ ਵੀ ਆ, ਜਿੱਥੇ ਤੱਕ ਮੈਂ ਖੁਦ ਫੀਲ ਕਰਦਾ, ਜਿਹੜੇ ਚੈਨਲ ਬੰਦ ਹੋ ਸਕਦੇ ਨੇ ਕਿਸੇ ਚੀਜ਼ ਤੇ ਬੋਲਣ ਤੇ, ਕਿਉਂ ਇਕੱਲਾ ਬੰਦਾ ਬੰਦਾ ਕੀ ਕਰੂਗਾ?
ਉਹ ਤਾਂ ਮਤਲਬ ਇਹ ਕਿ
ਆਪਾਂ ਬਹੁਤ ਦੇਖੇ ਵੀ ਤੁਸੀਂ ਚੈਨਲ ਬੰਦ ਕਰਤੇ। ਅੱਜ ਕੱਲ੍ਹ ਨਾ ਬਹੁਤ ਸਾਰੇ ਰਿਸਟ੍ਰਿਕਸ਼ਨਸ ਨੇ, ਤੁਸੀਂ ਇਹ ਸ਼ਬਦ ਨਹੀਂ ਲਿਖ ਸਕਦੇ, ਤੁਸੀਂ ਉਹ ਨਹੀਂ ਲਿਖ ਸਕਦੇ, ਤੁਸੀਂ ਇਹ ਨਹੀਂ ਕਰ ਸਕਦੇ, ਉਹ ਨਹੀਂ। ਯਾਰ ਸਾਰਾ ਕੁਝ ਚੱਲਦਾ, ਜੇ ਅਸੀਂ ਇਨਫੋਰਮੇਸ਼ਨ ਦੇ ਰਹੇ ਹਾਂ, ਅਸੀਂ ਉਹਨੂੰ ਪ੍ਰਮੋਟ ਤਾਂ ਨਹੀਂ ਕਰ ਰਹੇ, ਅਸੀਂ ਇਨਫੋਰਮੇਸ਼ਨ ਦੇ ਰਹੇ ਹਾਂ ਕਿ ਇਹ ਚੀਜ਼ ਤੁਹਾਨੂੰ ਇੰਨੀ ਹਾਨੀ ਦੇ ਰਹੀ ਆ, ਇੰਨਾ ਖਰਾਬ ਕਰ ਰਹੀ ਆ, ਇਹ ਤੋਂ ਬਚੋ। ਤੁਸੀਂ ਸਾਨੂੰ ਉਸ ਚੀਜ਼ ਤੋਂ ਵੀ ਰੋਕ ਰਹੇ ਹੋ।
ਉਸ ਚੀਜ਼ ਤੋਂ ਵੀ ਰੋਕ ਰਹੇ ਹੋ।
ਅੱਜ ਕੱਲ੍ਹ ਉਹ ਵੀਡੀਓਜ਼ ਜਮ੍ਹਾਂ ਨਹੀਂ ਦੇਖਦੀਆਂ, ਇਹਦਾ ਕੀ ਮੰਨਦੇ ਹੋ? ਚੱਕੇ ਜਾਣਗੇ?
ਸਰ ਪਾਵਰ ਬੈਕ ਮੈਂ ਤਾਂ ਪਹਿਲਾਂ ਹੀ ਕੀਤਾ। ਪਾਵਰ ਜਿਨ੍ਹਾਂ ਨੂੰ ਪ੍ਰੋਬਲਮ ਹੈ ਉਹੀ ਕਹਿੰਦੇ ਨੇ ਵੀ ਇਹਦਾ ਚੈਨਲ ਬੰਦ ਕਰਾ ਦਿਓ ਜਾਂ ਉਹਦਾ ਕੁਝ ਬੰਦ ਕਰਾ ਦਿਓ। ਚਲੋ ਨਾਮ ਨਹੀਂ ਲੈਂਦੇ ਕਿਸੇ ਦਾ, ਜੋ ਵੀ ਹੈ ਚਲੋ, ਹੈ ਨਾ। ਇਹ ਲੋਕੀ ਕਹਿੰਦੇ ਨੇ ਵੀ ਇਹ ਬੰਦ ਕਰਾਓ, ਉਹ ਬੰਦ ਕਰਾਓ। ਕਿਉਂ ਬੰਦ ਕਰਾਓ? ਤੁਸੀਂ ਕਿਹੜਾ ਤੇ ਸੇਲ ਲਾਈ ਬੈਠੇ ਹੋ ਨਸ਼ੇ ਦੀ? ਹਾਂਜੀ ਮੈਂ ਸਸਤਾ ਵੇਚ ਰਿਹਾ, ਮੇਰੇ ਤੋਂ ਖਰੀਦ ਲਓ ਆ ਕੇ।
ਅੱਛਾ ਹੁਣ
ਜਾਂ ਮੈਂ ਕਹਿ ਰਿਹਾ ਇੱਥੇ ਬੈਠਾ, ਹਾਂਜੀ ਮੈਂ ਫਲਾਣੀ ਜਗ੍ਹਾ ਵੇਚਾਂਗਾ, ਤੁਸੀਂ ਆ ਕੇ ਲੈ ਲਓ। ਵੀ ਹਾਂ ਯਾਰ ਇਹ ਤਾਂ ਨਸ਼ੇ ਦੇ ਅੱਡੇ ਦੱਸ ਰਹੇ ਆ, ਇਹਨਾਂ ਦਾ ਪਹਿਲਾਂ ਬੰਦ ਕਰੋ।
ਬਿਲਕੁਲ, ਹੁਣ ਇੱਕ ਗੱਲ ਤਾਂ ਹੈ ਨਾ, ਇੱਥੇ ਇੱਕ ਗੱਲ ਤਾਂ ਪਤਾ ਲੱਗਦੀ ਹੈ ਕਿ ਜਦੋਂ ਸਰਕਾਰ ਚਾਹਵੇ ਉਹ ਕਿਸੇ ਵੀ ਚੀਜ਼ ਨੂੰ ਚਲਾ ਵੀ ਸਕਦੀ ਹੈ ਤੇ ਉਹਦੇ ਹੱਥ ਇੰਨਾ ਕਹੇਗਾ ਕਿ ਬੰਦ ਵੀ ਬਹੁਤ ਚੰਗੀ ਤਰ੍ਹਾਂ ਕਰ ਸਕਦੀ ਹੈ, ਹਨਾ।
ਬੰਦ ਵੀ ਬਹੁਤ ਚੰਗੀ ਤਰ੍ਹਾਂ ਕਰ ਸਕਦੀ ਹੈ, ਬਿਲਕੁਲ।
ਹੁਣ ਇੱਕ ਚੀਜ਼ ਆ, ਆਪਾਂ ਬਹੁਤ ਜ਼ਿਆਦਾ ਕਹਿੰਦੇ ਨੇ ਕਿ ਸੋਸ਼ਲ ਮੀਡੀਆ ਤੇ ਬਹੁਤ ਅਜਿਹੀਆਂ ਚੀਜ਼ਾਂ ਨੇ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ, ਜਿਹੜੀਆਂ ਗਲਤ ਰਾਹ ਪਾਉਂਦੀਆਂ ਨੇ। ਇਹ ਸਾਨੂੰ ਵੀ ਪਤਾ, ਲੋਕਾਂ ਨੂੰ ਵੀ ਪਤਾ, ਤੇ ਉਹ ਸਰਕਾਰਾਂ ਨੂੰ ਵੀ ਪਤਾ ਹੀ ਹੋਊਗਾ ਨਾ, ਜੈਨੂਅਨ ਪਤਾ ਹੋਊਗਾ।
ਜੈਨੂਅਨ ਬਿਲਕੁਲ ਪਤਾ ਹੋਵੇਗਾ।
ਤੇ ਜਦੋਂ ਤੁਸੀਂ ਕੋਈ ਮੂਸੇ ਵਾਲੇ ਦਾ ਕੋਈ ਗੀਤ ਆਉਂਦਾ।
ਮੈਂ ਸੌਰੀ ਤੁਹਾਡੀ ਗੱਲ ਇੱਕ ਵਾਰ ਰੋਕ ਰਿਹਾ ਇੱਥੇ।
ਜੀ ਜੀ।
ਤੁਸੀਂ ਮੰਨੋ ਮੇਰਾ ਮੋਬਾਈਲ ਗੁੰਮ ਹੋ ਗਿਆ, ਮੈਂ ਇੱਕ ਆਮ ਆਦਮੀ ਹਾਂ, ਇੱਕ ਆਮ ਨਾਗਰਿਕ ਹਾਂ। ਮੇਰਾ ਮੋਬਾਈਲ ਸੀਗਾ 2 ਲੱਖ ਰੁਪਏ ਦਾ ਜੀ।
ਹੂੰ
2 ਲੱਖ ਦਾ ਮੋਬਾਈਲ ਮੇਰਾ ਨਹੀਂ ਲੱਭ ਕੇ ਦੇਣਗੇ ਪੁਲਿਸ ਵਾਲੇ। ਟੂ ਬੀ ਕਲੀਅਰ, ਮੈਂ ਸਿੱਧੀ ਗੱਲ ਦੱਸਾਂ, ਮੇਰਾ ਮੋਬਾਈਲ ਕੋਈ ਮਤਲਬ ਮਹੀਨਾ ਲੱਗ ਜਾਏਗਾ, 2 ਮਹੀਨੇ ਲੱਗ, ਮਿਲੇਗਾ ਹੀ ਨਹੀਂ ਉਹ।
ਹੂੰ ਹੂੰ
ਮੈਂ ਕਹਿੰਦਾ ਇੱਥੇ ਹੀ ਕਿਸੇ MP ਦਾ, MLA ਦਾ ਮੋਬਾਈਲ ਗਿਲ ਜੇ, ਤੁਹਾਨੂੰ 1 ਘੰਟੇ ਦੇ ਵਿੱਚ ਵਿੱਚ ਮੋਬਾਈਲ ਤੁਹਾਡੇ ਹੱਥ 'ਚ ਵਾਪਸ ਮਿਲੇਗਾ।
ਹੂੰ।
ਉੱਦਾਂ ਹੀ ਇਹ ਨਸ਼ੇ ਕਿੱਥੇ ਵਿਕ ਰਹੇ ਨੇ, ਕਿੱਥੋਂ ਆ ਰਹੇ ਨੇ, ਸਭ ਪਤਾ ਹੈ।
ਤੇ ਪੰਜਾਬ ਦੇ ਲੋਕਾਂ ਨੂੰ ਜਾਂ
ਕੱਲਾ ਪੰਜਾਬ ਨਹੀਂ, ਪੰਜਾਬ ਹਰਿਆਣਾ, ਹਰਿਆਣਾ ਪੰਜਾਬ ਦੋਨੋਂ। ਸਭ ਤੋਂ ਪਹਿਲਾਂ ਇਹ ਵਰਡ ਚੇਂਜ ਕਰਨਾ ਪੈਣਾ ਸਾਰਿਆਂ ਨੂੰ ਕਿ ਪੰਜਾਬ ਵਾਲੇ ਕਹਿ ਰਹੇ ਨੇ ਹਰਿਆਣੇ ਤੋਂ, ਹਰਿਆਣੇ ਵਾਲੇ ਕਹਿ ਰਹੇ ਨੇ ਪੰਜਾਬ ਤੋਂ। ਦੋਨਾਂ ਦੇ ਕੋਲ ਨਹੀਂ ਹੈਗਾ। ਅਦਰ ਕੋਈ ਜਗ੍ਹਾ ਹੈ, ਉੱਥੋਂ ਚੀਜ਼ਾਂ ਆਉਂਦੀਆਂ ਨੇ।
ਲੋਕਾਂ ਨੂੰ ਪਤਾ ਵੀ ਸਾਰਾ ਵੀ ਕਿੱਥੋਂ ਆਉਂਦੀਆਂ ਨੇ, ਕੌਣ ਪਕਾਉਂਦਾ, ਪਰ ਲੋਕ ਸਾਡੇ ਯਾਰ ਆਪਾਂ ਕਹਿੰਦੇ ਆ ਨਾ, ਅਸੀਂ ਸਵਾਲ ਕਰਦੇ ਆ।
ਅਸੀਂ ਨਹੀਂ ਨਾ ਨਾਮ ਲੈ ਸਕਦੇ, ਸਭ ਨੂੰ ਪਤਾ ਕਿੱਥੋਂ ਆ ਰਹੇ।
ਅੱਛਾ, ਅਸੀਂ ਸਵਾਲ ਕਰਦੇ ਆ ਕਿ ਲੋਕ ਸਾਡੇ ਇੰਨੇ ਮੂਰਖ ਨੇ ਯਾਰ ਕਿ ਜੇ ਤੁਹਾਨੂੰ ਪਤਾ ਵੀ ਹੈ ਕਿਹੜੀ ਚੀਜ਼ ਕਿੱਥੋਂ ਆਉਂਦੀ ਹੈ, ਕਿਹੜੀ ਚੀਜ਼ ਕੌਣ ਕਿੰਨੀ ਕੁ ਕਰਦਾ, ਤੁਸੀਂ ਫੇਰ ਉਹਨੂੰ ਵੋਟਾਂ ਪਾਉਂਦੇ ਹੋ, ਉਹਨੂੰ ਜਿਤਾਉਂਦੇ ਹੋ, ਆਪਣੇ ਆਲਾ ਆਲਮ ਬਣਾਉਂਦੇ ਹੋ, ਤੇ 5 ਸਾਲ ਜਾਂ ਜਿੰਨੇ ਵੀ ਸਾਲ ਉਹਨਾਂ ਦੀ ਆਪ ਗੁਲਾਮੀ ਕਰਦੇ ਹੋ।
ਉਹਨਾਂ ਨੇ ਕੀ ਕਰਨਾ, ਉਹਨਾਂ ਨੇ ਆਪਣੀ ਜੇਬ ਹਰੀ ਕਰ ਲੈਣੀ ਹੈ, ਭਰ ਲੈਣੀ ਹੈ, ਉਸ ਤੋਂ ਬਾਅਦ ਠੀਕ ਹੈ ਮੌਜ ਕਰੋ। ਹੁਣ ਮੈਂ ਸਮਝਦਾ, ਅੱਛਾ ਮੰਨੋ ਕਿ ਇੱਕ MP ਹੈ ਕੋਈ, ਹੈ ਨਾ, MP ਨੂੰ ਗਵਰਨਮੈਂਟ ਤੋਂ ਕਿੰਨਾ ਪੈਸਾ ਆਉਂਦਾ ਹੋਣਾ ਮੰਥਲੀ ਸੈਲਰੀ ਜੋ ਹੁੰਦੀ ਹੈ?
ਹੂੰ ਹੂੰ ਬਿਲਕੁਲ
ਸੈਲਰੀ ਤਾਂ ਹਰੇਕ ਦੀ ਹੁੰਦੀ ਹੈ ਨਾ, MLA ਦੀ, MP ਦੀ, ਸਰਪੰਚਾਂ ਦੀ, ਪੰਚਾਂ ਦੀ, ਐਮਸੀਆਂ ਦੀ, ਸਭ ਦੀ ਸੈਲਰੀ ਆਉਂਦੀ ਹੈ ਨਾ।
ਜੀ।
ਕਿੰਨੀ ਆਉਂਦੀ ਹੋਣੀ? ਮੰਨੋ ਕਿ ਇੱਕ MP ਦੀ ਸੈਲਰੀ ਹੈ, ਮੰਨੋ ਲੱਖ ਰੁਪਏ ਮਹੀਨਾ ਆਉਂਦਾ, 1 ਲੱਖ ਰੁਪਏ ਹੋਣੀ ਵੀ ਇੰਨੀ ਮੇਰੇ ਹਿਸਾਬ ਨਾਲ, ਵੈਸੇ ਮੈਨੂੰ ਨਹੀਂ ਪਤਾ, ਵੈਸੇ ਇੱਕ ਆਈਡੀਆ ਦੇ ਰਿਹਾ ਵੀ ਇੰਨੀ ਕੀ ਹੋਣੀ।
ਹੂੰ ਹੂੰ
ਮੰਨੋ ਕਿ ਇੱਕ MP ਨੂੰ ਲੱਖ ਰੁਪਏ ਆਉਂਦਾ ਉਹਦੀ ਮੰਥਲੀ, ਉਸ ਤੋਂ ਬਾਅਦ ਜੋ ਸਿਕਿਉਰਿਟੀ ਉਹ ਸਭ ਗੌਰਮੈਂਟ ਦਿੰਦੀ ਹੈ।
ਜੀ।
ਉਸ ਤੋਂ ਇਲਾਵਾ ਜਦੋਂ ਆਪਾਂ ਚੈੱਕ ਕਰਦੇ ਹਾਂ ਉਹਦੀ ਸੰਪਤੀ ਕਿੰਨੀ ਨਿਕਲਦੀ ਹੈ, ਵੀ 2000 ਕਰੋੜ ਉੱਥੇ ਹੈ, 5000 ਕਰੋੜ ਉੱਥੇ ਹੈ, 20,000 ਕਰੋੜ ਦੀ ਪ੍ਰਾਪਰਟੀ ਉੱਥੇ ਹੈ, ਕਿੱਥੋਂ ਆਈ ਹੈ ਉਹ?
ਬਿਲਕੁਲ, ਇਹੀ ਤਾਂ ਸਭ ਤੋਂ ਵੱਡਾ ਸਵਾਲ ਹੈ ਨਾ।
ਇਹ ਇੱਕ ਦਾਦੇ ਪੜਦਾਦੇ ਕਿੰਨੇ ਕੁ ਅਮੀਰ ਸੀਗੇ, ਵੀ ਇੰਨੇ ਅਮੀਰ ਸੀਗੇ ਵੀ ਪਿੰਡ ਖਰੀਦ ਲਿਆ ਪੂਰਾ।
ਹੂੰ ਜੀ।
ਕਹਿੰਦੇ ਨੇ ਲੋਕੀ ਵੀ ਹਾਂ ਵੀ ਪੁਰਾਣਾ ਵੀ ਸਾਡਾ ਪਿਛੋਕੜ ਬੜਾ ਵੱਡਾ ਸੀਗਾ, ਕੁਛ ਨਹੀਂ ਸੀਗਾ ਜੀ ਐਸਾ ਕੋਈ। ਦੇਖਿਆ ਤੁਸੀਂ, ਦੇਖਿਆ ਕਿਸੇ ਦਾ? ਠੀਕ ਹੈ, ਜਿਹੜੇ ਰਜਵਾੜੇ ਸੀਗੇ, ਰਾਜੇ ਮਹਾਰਾਜੇ ਸੀਗੇ, ਉਹ ਸੀਗੇ। ਹਰੇਕ ਕਿੱਥੋਂ ਰਾਜਾ ਮਹਾਰਾਜਾ ਬਣ ਗਿਆ ਵੀ, ਯਾਨੀ ਕਿ MP ਬਣਨ ਤੋਂ ਬਾਅਦ ਸਭ ਦੇ ਦਾਦੇ ਮਹਾਰਾਜੇ ਬਣ ਗਏ।
ਤੇ ਖਾਸ ਕਰ ਉਹ ਰਾਜੇ ਮਹਾਰਾਜੇ ਜਦੋਂ ਇਲੈਕਸ਼ਨ ਦੇ ਵਿੱਚ ਹੀ ਬੰਦਾ ਜਾਂਦਾ, ਜਦੋਂ ਪੋਲੀਟਿਕਸ ਦੇ ਵਿੱਚ ਹੀ ਜਾਂਦਾ, ਉਦੋਂ ਹੀ ਕਿਉਂ ਪੈਦਾ ਹੋ ਜਾਂਦੇ ਨੇ ਵੀ ਹਾਂ ਸਾਲ ਕੁ 5 ਕੁ ਸਾਲ ਬਾਅਦ ਉਹਦੀ ਕੋਠੀ ਵੀ ਬਹੁਤ ਵਧੀਆ, ਉਹਦੀ ਗੱਡੀ ਵੀ ਬਹੁਤ ਵਧੀਆ, ਹਾਂਜੀ ਅਸੀਂ ਰਾਜੇ ਮਹਾਰਾਜੇ।
ਕੋਠੀ, ਗੱਡੀ, ਮੈਂ ਕਹਿੰਦਾ ਜੀ ਪ੍ਰਾਈਵੇਟ ਜੈਟ ਵੀ ਲੈ ਲੈਂਦੇ ਨੇ।
ਇੱਕ ਨਾ ਅੱਛਾ, ਇੱਕ ਮੈਨੂੰ ਇਸ ਚੀਜ਼ ਤੋਂ ਗੱਲ ਯਾਦ ਆਈ ਕਿ ਇਹਨਾਂ ਨੇ ਵੋਟਾਂ ਮੰਗੀਆਂ ਸੀ ਵੀ ਅਸੀਂ ਆਮ ਆਦਮੀ ਪਾਰਟੀ ਹਾਂ, ਅਸੀਂ ਆਮ ਲੋਕਾਂ ਦੇ ਵਾਂਗ ਰਹਾਂਗੇ।
ਗੱਡੀਆਂ ਦਾ ਪਿੱਛੇ 20 ਦਾ 25 ਤੋਂ ਕਾਫਲਾ ਲੱਗਿਆ ਹੁੰਦਾ।
ਬਾਈ ਜੀ ਲੋਕਾਂ ਨੇ ਇਹਨਾਂ ਨੂੰ ਇੰਨਾ ਕੁ ਜ਼ਿਆਦਾ ਟਰੋਲ ਕੀਤਾ ਹੋਇਆ ਨਾ ਅੱਜ ਦੇ ਟਾਈਮ ਤੇ ਸੋਸ਼ਲ ਮੀਡੀਆ ਨੇ, ਇਹਨਾਂ ਦੇ MLA, MP, ਮਾਨ ਸਾਹਿਬ ਦੇ ਵਾਈਫ, ਮਾਨ ਸਾਹਿਬ ਦੇ ਬੇਬੇ ਜੀ, ਉਹਨਾਂ ਦੇ ਪਿੱਛੇ Z+ ਸਿਕਿਉਰਟੀਆਂ ਜਾ ਰਹੀਆਂ ਨੇ। ਮੰਨਿਆ ਯਾਰ ਤੁਸੀਂ CM ਹੋ, ਤੁਹਾਡੀ ਸਿਕਿਉਰਿਟੀ ਮੰਨਦੇ ਆ, ਠੀਕ ਆ, ਬਟ ਤੁਸੀਂ ਉਸ ਪੱਧਰ ਤੇ ਵੀ ਕਿਹਾ ਸੀ ਵੀ ਮੈਂ ਆਮ ਲੋਕਾਂ 'ਚ ਆਮ ਵਿਚਰੂੰਗਾ, ਠੀਕ ਆ, ਮੈਨੂੰ ਸਿਕਿਉਰਿਟੀ ਦੀ ਲੋੜ ਨਹੀਂ।
ਸੀਐਮ ਦੀ ਤਾਂ ਠੀਕ ਹੈ, ਸਮਝ ਆਉਂਦੀ ਹੈ, ਉਹ ਸੀਐਮ ਹੈ।
ਅਸੀਂ ਫੇਰ ਵੀ ਕਿਤੇ ਨਾ ਕਿਤੇ ਅਲਾਓ ਕਰਦੇ ਕਿ ਤੁਸੀਂ CM ਹੋ, ਤੁਹਾਡੀ ਜਾਨ ਨੂੰ ਖਤਰਾ ਹੋ ਸਕਦਾ, ਤੁਹਾਨੂੰ ਬਹੁਤ ਲੋੜ ਹੈ ਇਸ ਚੀਜ਼ ਦੀ।
ਅੱਛਾ, ਨਹੀਂ ਨਹੀਂ ਮਹਿਕਦੀਪ ਜੀ, ਮੈਂ ਦੱਸਦਾ, ਜਦੋਂ ਪਹਿਲਾਂ ਜਦੋਂ ਕੰਮ ਕਢਾਉਣਾ ਸੀ ਉਦੋਂ ਪਤਾ ਕੀ ਕਹਿੰਦੇ ਸੀ?
ਹੂੰ
ਕਹਿੰਦੇ ਇੱਕ ਹੈਲੀਕਾਪਟਰ ਤੋਂ ਉਤਰਿਆ ਨਹੀਂ, ਇੱਕ ਹੈਲੀਕਾਪਟਰ ਤੇ ਚੜ੍ਹਿਆ ਨਹੀਂ।
ਆਪ ਕਦੋਂ ਉਤਰ ਰਹੇ ਨੇ ਹੁਣ?
ਠੀਕ ਹੈ, ਹੁਣ ਨਾ ਤਾਂ ਤੁਸੀਂ ਚੜ੍ਹਦੇ ਹੋ ਨਾ ਉਤਰਦੇ ਹੋ, ਵਿਚਾਰਾ ਹੈਲੀਕਾਪਟਰ ਬਿਜ਼ੀ ਇੰਨਾ ਕੀਤਾ ਪਿਆ,
ਬਿਲਕੁਲ ਬਿਲਕੁਲ। ਅੱਛਾ, ਆਪਣੇ ਲਈ ਵੀ ਨਹੀਂ ਬਿਜ਼ੀ ਕੀਤਾ ਹੋਇਆ, ਉਹ ਦਿੱਲੀ ਭੇਜ ਦਿੰਦੇ ਨੇ ਜਦੇ।
ਆਪਣੇ ਲਈ ਵੀ ਨਹੀਂ, ਉਹ ਅਦਰ ਹੀ ਕਿਧਰੇ ਬਿਜ਼ੀ ਕੀਤਾ ਪਿਆ ਮੈਨੂੰ ਲੱਗਦਾ।
ਸਹੀ ਗੱਲ ਆ, ਉਹ ਦਿਖਦਾ ਜਦੋਂ ਜੀ ਹਾਂਜੀ ਵੀ ਹੈਲੀਕਾਪਟਰ ਉੱਡ ਰਿਹਾ, ਕੇਜਰੀਵਾਲ ਸਾਹਿਬ ਹੱਥ ਇਹ ਸਾਰੇ ਯਾਰ ਕੀ ਹੈ, ਲੋਕ ਹੁਣ ਤੁਹਾਨੂੰ ਸਵਾਲ ਨਹੀਂ ਕਰਨਗੇ ਤਾਂ ਹੋਰ ਕੀ ਕਰਨਗੇ? ਦੂਜੀਆਂ ਪਾਰਟੀਆਂ ਤੁਹਾਨੂੰ ਟਰੋਲ ਨਹੀਂ ਕਰਨਗੀਆਂ, ਕੀ ਕਰਨਗੀਆਂ? ਤੁਸੀਂ ਇੱਕ ਪਾਸੇ ਆਪਣੀਆਂ ਕਮਿਟਮੈਂਟਸ ਦਿੱਤੀਆਂ, ਜਿਨ੍ਹਾਂ ਚੀਜ਼ਾਂ ਪ੍ਰਤੀ ਤੁਸੀਂ ਆਪ ਗੁੱਸਾ ਜ਼ਾਹਿਰ ਕਰਦੇ ਸੀ, ਆਪਣੇ ਬੋਲਦੇ ਸੀਗੇ, ਉਹੀ ਚੀਜ਼ਾਂ ਅੱਜ ਤੁਹਾਡੇ ਤੁਸੀਂ ਆਪ ਖੁਦ ਕਰ ਰਹੇ ਹੋ, ਤਾਂ ਲੋਕ ਤੁਹਾਡੇ ਤੋਂ ਕੀ ਹੀ ਉਮੀਦ ਰੱਖਣਗੇ?
ਅਰੇ ਸਰ, ਅੱਜ ਕੱਲ੍ਹ ਤਾਂ ਮੈਂ ਤਾਂ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਕਿ ਅੱਜ ਕੱਲ੍ਹ ਉਹ ਚੀਜ਼ਾਂ ਨਹੀਂ ਰਹਿ ਗਈਆਂ ਵੀ ਕੋਈ ਤੁਹਾਡਾ ਭਲਾ ਕਰੇਗਾ, ਕੋਈ ਕਿਸੇ ਦੇ ਬਾਰੇ ਨਹੀਂ ਸੋਚਦਾ। ਇਹ ਤਾਂ ਲੋਕਾਂ ਨੂੰ ਹੀ ਹੁਣ ਸੋਚਣਾ ਪੈਣਾ ਹੈ ਕਿ ਆਪਦਾ ਆਪ ਕਿੱਦਾਂ ਕਰ ਸਕਦੇ ਨੇ।
ਅੱਛਾ, ਪਿੱਛੇ ਜਿਹੇ ਇੱਕ ਟ੍ਰੈਂਡ ਚੱਲਿਆ ਨਾ
ਹੁਣ ਤੁਸੀਂ ਦੇਖੋ, ਮੈਂ
ਆਪ ਦੇ, ਇੱਕ ਮਿੰਟ, ਮੈਂ ਇੱਕ ਮਿੰਟ, ਆਪ ਦੇ ਨਾ ਕਈ ਜਿਹੜੇ ਕਰਤਾ ਧਰਤਾ ਸੀਗੇ, ਕੰਮ ਵਰਕਰ ਸੀਗੇ, ਉਹ ਦੂਜੀ ਪਾਰਟੀ ਦੇ ਵਿੱਚ ਜੁਆਇਨ ਹੋ ਗਏ। ਬਹੁਤ ਸਾਰੇ ਨੇ ਜਿਹੜੇ ਇਹਨਾਂ ਦੇ ਮੇਨ ਸੀਗੇ। ਤੇ ਸੋਸ਼ਲ ਮੀਡੀਆ 'ਤੇ ਇੱਕ ਬਹੁਤ ਜ਼ਿਆਦਾ ਟ੍ਰੈਂਡ ਚੱਲਦਾ ਪਿਆ, ਉਹ ਹਾਸੀ ਵਾਲੀ ਗੱਲ ਆ ਕਿ ਪੰਜਾਬ 'ਚ ਇੰਨੇ ਲੋਕ ਬਾਹਰ ਨਹੀਂ ਜਾ ਰਹੇ ਇਸ ਸਾਲ, ਕਹਿੰਦਾ ਇੰਨੇ ਲੋਕ ਬਾਹਰ ਨਹੀਂ ਗਏ, ਕਹਿੰਦਾ ਜਿੰਨੇ ਲੋਕ ਆਪ ਛੱਡ ਕੇ ਬੀਜੇਪੀ 'ਚ ਵਗ ਗਏ।
ਪਾਰਟੀ ਜਿਹਨੇ ਪਾਰਟੀ ਬਦਲ ਕੇ ਦੂਜੀ ਚਲੇ ਗਏ,
ਬਿਲਕੁਲ ਬਾਈ। ਅੱਛਾ, ਜਿਹੜੇ ਉਹ ਲੋਕ ਸੀ ਨਾ, ਕਈ ਜਗ੍ਹਾ ਦੋ ਰਾਏ ਨੇ, ਕਈ ਜਗ੍ਹਾ ਕਿਹਾ ਗਿਆ ਸਾਨੂੰ ਪੈਸੇ ਦੀ ਆਫਰ ਆਈ, ਅਸੀਂ ਨਹੀਂ ਗਏ ਜਾਂ ਇੱਦਾਂ ਉੱਦਾਂ। ਕਾਫੀ ਆਤਿਸ਼ੀ ਨੇ ਵੀ ਜੀ ਨੇ ਵੀ ਲਾਸਟ ਟਾਈਮ ਵੀਡੀਓ ਪਾਈ ਕਿ ਮੈਨੂੰ ਮੇਰੇ ਕਿਸੇ ਖਾਸ ਵੱਲੋਂ ਕਰਿਆ ਗਿਆ ਕਿ ਤੁਸੀਂ ਬੀਜੇਪੀ 'ਚ ਜਾਓ, ਨਹੀਂ ਤੁਹਾਡਾ ਕਰੀਅਰ ਖਰਾਬ ਕਰ ਦਾਂਗੇ, ਇਹ ਚੀਜ਼ਾਂ।
ਕਰੀਅਰ ਖਰਾਬ ਕਰਦਾ।
ਠੀਕ ਆ, ਅਸੀਂ ਚਲੋ ਇਹ ਪੱਖ ਵੀ ਰੱਖਦੇ ਹਾਂ ਵੀ ਹੋ ਸਕਦਾ, ਪਰ ਜਦੋਂ ਤੁਹਾਡੇ ਆਪ ਦੇ ਬੰਦੇ ਜਾਂਦੇ ਨੇ ਕਿਸੇ ਪਾਰਟੀ 'ਚ ਹੋਰ 'ਚ ਚਲੇ ਗਏ ਤੇ ਉਹ ਖੁਦ ਜਾ ਕੇ ਬੋਲਦੇ ਨੇ ਕਿ ਯਾਰ ਜੋ ਅਸੀਂ ਸੋਚਿਆ ਸੀ ਇਹ ਨਹੀਂ ਨਿਕਲੇ, ਤਾਂ ਚੋਰ ਨੇ, ਇਹਨਾਂ ਨੇ ਬਹੁਤ ਕੁਛ ਅਜਿਹਾ ਕੀਤਾ, ਮੇਰੇ ਕੋਲ ਪ੍ਰੂਫਸ ਪਏ ਨੇ, ਮੇਰੇ ਕੋਲ ਇਹ ਪਿਆ, ਮੇਰੇ ਕੋਲ ਉਹ ਪਿਆ। ਯਾਰ ਉਸ ਟਾਈਮ ਅਸੀਂ ਕਿਹਦੀ ਮੰਨੀਏ? ਅਸੀਂ ਕਿਸੇ ਹੋਰ ਦੀ ਚਲੋ ਨਹੀਂ ਮੰਨਦੇ, ਚਲੋ ਠੀਕ ਆ, ਤੁਹਾਡੀ ਪਾਰਟੀ ਤੋਂ ਇਲਾਵਾ ਅਸੀਂ ਕਿਸੇ ਪਾਰਟੀ ਨੂੰ ਨਹੀਂ ਮੰਨਦੇ, ਉਹ ਤੁਹਾਨੂੰ ਥੱਲੇ ਦਿਖਾਉਣ ਤੇ ਕਰਦੇ ਜਿਹੜਾ ਤੁਹਾਡੀ ਆਪਣੀ ਪਾਰਟੀ ਦਾ ਕਰ ਰਿਹਾ।
ਅੱਛਾ, ਜਦੋਂ ਪਹਿਲਾਂ ਇਹਨਾਂ ਨੇ, ਇੱਕ ਮਿੰਟ ਇੱਕ ਮਿੰਟ, ਪਹਿਲਾਂ ਜਦੋਂ ਕਿਹਾ ਸੀ ਵੀ ਹਾਂ ਸਾਡੇ ਕੋਲ ਇਹ ਪ੍ਰੂਫ ਹੈ, ਸਾਡੇ ਉਹ ਪ੍ਰੂਫ, ਹੁਣ ਤਾਂ ਸਰਕਾਰ ਬਣੀ ਹੋਈ ਹੈ, ਹੁਣ ਤਾਂ ਕੁਝ ਕਰੋ।
ਯਾਰ ਪ੍ਰੂਫ ਦਿਖਾਓ ਤਾਂ ਸਹੀ, ਪ੍ਰੂਫ ਦਿਓ ਤਾਂ ਸਹੀ।
ਮੈਂ ਕਹਿੰਦਾ ਤੁਸੀਂ ਨਾ ਦਿਖਾਓ ਕਿਸੇ ਨੂੰ, ਨਾ ਦਿਓ, ਪਰ ਜਿਨ੍ਹਾਂ ਜਿਨ੍ਹਾਂ ਦੇ ਨਾਮ ਲਿੱਤੇ ਸੀ ਉਹਨਾਂ ਦੇ ਲਈ ਕੋਈ ਕਾਰਵਾਈ ਕੁਝ ਹੋ ਰਿਹਾ?
ਆਉਂਦੇ ਨੇ ਐ ਚਿੱਟਾ ਕਾਗਜ਼ ਦਿਖਾ ਕੇ ਜੇਬ 'ਚ ਪਾ ਕੇ ਲੈ ਜਾਂਦੇ ਨੇ। ਉਹ ਚਿੱਟਾ ਕਾਗਜ਼ ਦਾ ਕੀ ਹੁੰਦਾ, ਕਦੋਂ ਹੁੰਦਾ, ਪਤਾ ਹੀ ਨਹੀਂ ਚੱਲਦਾ।
ਉਹ ਕੁਛ ਨਹੀਂ ਹੈ ਜੀ ਸਭ। ਮੈਨੂੰ ਤਾਂ ਐਂ ਲੱਗਦਾ ਵੀ ਇੱਕ ਜਿਵੇਂ ਆਫਿਸ ਵਰਕਰ ਨਹੀਂ ਹੁੰਦੇ ਡਿਊਟੀ, ਵੀ ਹੁਣ ਆਫਿਸ ਦੇ ਕਈ ਆਫਿਸਿਸ ਦੇ ਵਿੱਚ ਜਾਓ, ਸਵੇਰ ਤੋਂ ਲੈ ਕੇ ਸ਼ਾਮ ਤੱਕ ਬੰਦੇ ਆਉਂਦੇ ਨੇ, ਟਾਈਮ ਕੱਢ ਕੇ ਚਲੇ ਜਾਂਦੇ ਨੇ ਵੀ ਠੀਕ ਹੈ ਆਪਣੀ ਸ਼ਿਫਟ ਪੂਰੀ ਕਰਨੀ ਹੈ 8-9 ਘੰਟੇ 10 ਘੰਟੇ ਦੀ ਜੋ ਵੀ ਹੈ। ਇਹਨਾਂ ਦਾ ਵੀ ਐਂ ਲੱਗਦਾ ਬਸ ਆਉਂਦੇ ਨੇ ਸਾਡੇ ਤੋਂ ਇਹ ਕਾਗਜ਼ ਦਿਖਾਤਾ, ਸਾਡੇ ਆਹ ਦੇਖੋ ਵੀ ਇਹਦਾ ਐ, ਕਾਂਗਰਸ ਦਾ ਉਵੇਂ, ਅਕਾਲੀਆਂ ਦਾ ਐਵੇਂ, ਇਹਦਾ ਉਵੇਂ, ਬਸ ਇਹ ਕਰਕੇ ਹੀ ਜਾਂਦੇ ਨੇ। ਬਸ ਇੱਕ ਵੀਡੀਓਜ਼ ਬਣ ਜਾਂਦੀਆਂ, ਰੀਲਾਂ ਵਾਇਰਲਸ ਹੋ ਜਾਂਦੀਆਂ, ਕਿਸੇ ਦੇ ਖਿਲਾਫ ਹੋ ਕੀ ਰਿਹਾ ਹੈ? ਕੁਛ ਵੀ ਨਹੀਂ।
ਦੇਖੋ, ਅਸੀਂ ਬਹੁਤੇ ਵੱਡੇ ਬੁੱਧੀਜੀਵੀ ਨਹੀਂ ਜਾਂ ਉਹ ਨਹੀਂ, ਪਰ ਸਾਡਾ ਸਰਕਾਰਾਂ ਨੂੰ ਤੇ ਲੋਕਾਂ ਨੂੰ ਇੱਕ ਹੀ ਅਪੀਲ ਆ, ਹੈ ਨਾ, ਇੱਕ ਹੀ ਅਸੀਂ ਬੇਨਤੀ ਮੰਨ ਲਓ ਕਿ ਜਦੋਂ ਤੁਸੀਂ ਕਿਸੇ ਨਾਲ ਵਾਅਦਾ ਕਰਦੇ ਹੋ, ਖਾਸ ਕਰ ਜਿਹੜੇ ਸਾਡੇ ਪੋਲੀਟੀਸ਼ੀਅਨ ਨੇ, ਤੁਸੀਂ ਆ ਕੇ ਜੇ ਸਾਡੇ ਨਾਲ ਕੋਈ ਵਾਅਦਾ ਦਾਅਵਾ ਕਰਦੇ ਹੋ ਨਾ, ਤਾਂ ਅਸੀਂ ਤੁਹਾਨੂੰ ਆਪਣਾ ਮੰਨ ਕੇ ਅਪਣਾਉਂਦੇ ਹਾਂ, ਆਪਣਾ ਮੰਨ ਕੇ ਸਮਝਦੇ ਹਾਂ ਵੀ ਹਾਂ, ਉਮੀਦਾਂ ਹੁੰਦੀਆਂ ਨਾ ਕਈ ਬੰਦੇ ਨੂੰ ਵੀ ਇਹ ਬੰਦਾ ਸਾਡੇ ਲਈ ਖੜੂਗਾ ਜਾਂ ਸਾਡੇ ਲਈ ਬਹੁਤ ਕੁਛ ਕਰੂਗਾ। ਤਾਂ ਮਾਨ ਸਾਹਿਬ ਨਾਲ ਇਹ ਉਮੀਦਾਂ ਸਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ, ਜੇ ਇੰਨੀ ਬਹੁਮਤ ਮਿਲੀ ਤਾਂ ਪੂਰੇ ਪੰਜਾਬ ਨੂੰ ਤੁਹਾਡੇ ਨਾਲ ਬਹੁਤ ਉਮੀਦਾਂ ਸੀ, ਜਿਹਦੇ ਤੁਸੀਂ ਕਿਤੇ ਨਾ ਕਿਤੇ ਖਰੇ ਨਹੀਂ ਉਤਰੇ। ਤਾਂ ਸਾਡੀ ਵੀ ਇੱਕ ਹੀ ਬੇਨਤੀ ਆ ਕਿ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਕੰਟਰੋਲ ਕਰੋ ਤੇ ਜਿਹੜੇ ਤੁਹਾਡੇ 'ਤੇ ਟੈਗ ਲੱਗ ਰਹੇ ਨੇ ਨਾ ਕਿ ਇਹ ਸਰਕਾਰ ਇੱਥੋਂ ਨਹੀਂ ਦਿੱਲੀਓਂ ਚੱਲ ਰਹੀ ਆ, ਇਹ ਇੱਦਾਂ ਸਰਕਾਰ ਆ, ਇਹ ਭੰਡਾਂ ਦੀ ਸਰਕਾਰ ਆ, ਇਹਨਾਂ ਨੂੰ ਆਉਂਦਾ ਹੀ ਨਹੀਂ ਕੁਛ, ਇਹਨਾਂ ਚੀਜ਼ਾਂ 'ਤੇ ਥੋੜ੍ਹਾ ਜਿਹਾ ਕੰਮ ਕਰੋ। ਅਤੇ ਲੋਕਾਂ ਨੂੰ ਵੀ ਮੇਰੀ ਇੱਕ ਅਪੀਲ ਆ ਕਿ ਤੁਸੀਂ ਕੁਛ ਕੁ ਵਾਅਦਿਆਂ ਤੋਂ ਜਾਂ ਕੁਛ ਚਾਰ ਬੋਲਾਂ ਦੇ ਪਿੱਛੇ ਆਪਣੀ ਵੋਟ ਨਾ ਦੇ ਦਿਆ ਕਰੋ। ਇਹ ਜਿਹੜੀ ਵੋਟ ਆ ਤੁਹਾਡਾ ਸਭ ਤੋਂ ਵੱਡਾ ਅਧਿਕਾਰ ਆ। ਇੱਕ ਕਹਿੰਦੇ ਆ ਨਾ, ਸਿਟੀਜ਼ਨ ਹੋਣ ਦਾ ਤੁਹਾਡਾ ਸਭ ਤੋਂ ਵੱਡਾ ਅਧਿਕਾਰ ਆ। ਤੁਸੀਂ ਆਪਣੀ ਸਰਕਾਰ, ਆਪਣੇ ਆਲਾ ਆਲਮ ਆਪ ਚੁਣਨੇ ਨੇ। ਜੇ ਤੁਸੀਂ ਇਹਨੂੰ ਵੀ ਬੋਤਲਾਂ ਪਿੱਛੇ ਜਾਂ ਚਾਰ ਮਿੱਠੀਆਂ ਗੱਲਾਂ ਪਿੱਛੇ ਕਿਸੇ ਨੂੰ ਵੀ ਦੇਤੀਆਂ ਤਾਂ ਕੋਈ ਫਾਇਦਾ ਨਹੀਂ ਹੈਗਾ। ਤਾਂ ਇਹਨਾਂ ਉੱਤੇ ਥੋੜ੍ਹੀ ਜਿਹੀ ਗੌਰ ਕਰਨੀ ਬਣਦੀ ਹੈ।
सब्सक्राइब करें National Buzz और साथ ही दबाएं बेल आइकन।